ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਇਸੇ ਤਰ੍ਹਾਂ ਆਪਾਂ ਨੂੰ ਦੱਸਿਆ ਹੈ ਕਿ ਇਹ ਜਿਹੜਾ ਸਾਡਾ ਤਨ ਹੈ, ਇਹ ਪੌਣ ਦੁਆਰਾ ਤਿਆਰ ਕੀਤਾ ਗਿਆ ਹੈ। ਇਸ ਦੇ ਅੰਦਰ ਨਾਮ ਹੈ, ਜਿਹਨੂੰ ਕਹਿੰਦੇ ਨੇ ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਇਸ ਉੱਪਰਲੇ ਪੁਰਸ਼ ਨੂੰ ਜਿਹੜਾ ਪੌਣ ਤੋਂ ਤਿਆਰ ਹੋਇਆ ਹੈ, ਉਸ ਨੂੰ ਪੌਣ ਵਿੱਚ ਪਰੋਲਿਆ ਹੈ। ਹੁਣ ਭੇਦ ਦੇ ਰਹੇ ਨੇ, ਪੌਣ ਵਿੱਚ ਪਰੋਲਿਆ, ਤੇ ਇਸ ਕਰਕੇ ਪੌਣ ਦਾ ਮੂਲ ਜਿਹੜਾ ਹੈ ਉਹ ਮਾਇਆ ਹੈ। ਪੌਣ ਤੋਂ ਮਾਇਆ ਸ਼ੁਰੂ ਹੁੰਦੀ, ਉਸ ਮਾਇਆ ਦਾ ਨਾਂ ਦਿੱਤਾ ਗਿਆ। ਇਸ ਕਰਕੇ ਇਸ ਲੋਕ ਦਾ ਜੋ ਖੇਲ ਚੱਲਦਾ ਹੈ, ਪੌਣ ਦੁਆਰਾ ਚੱਲਦਾ ਹੈ। ਪੌਣੇ ਖੇਲ ਕੀਆ ਸਭ ਥਾਈ ਕਾਲਾ ਖੇਟ ਹੈ, ਪੌਣ ਪੁਰਆ ਸਗਲ ਆਕਾਰ। ਸਾਡੇ ਮਨ ਨੂੰ ਇਸ ਪੌਣ ਦੇ ਵਿੱਚੋਂ ਗਿਣਤੀ ਦੇ ਸਵਾਸ ਤੇ ਸਮਾਂ ਦਿੱਤਾ ਜਾਂਦਾ ਹੈ ਖੇਡਣ ਵਾਸਤੇ, ਇਸ ਲੋਕ ਵਿੱਚ ਆਉਣ ਜਾਣ ਵਾਸਤੇ। ਇਸ ਨੂੰ ਲੋਕ ਵੀ ਕਹਤਾ ਤਾਂ ਮਾਇਆ ਵੀ ਕਹਤਾ। ਇਹ ਸਰੀਰ ਸਭ ਮੂਲ ਹੈ ਮਾਇਆ। ਇਸ ਕਰਕੇ ਇਸ ਮਾਇਆ ਦਾ ਸ਼ੁਰੂਆਤ ਹੋਣ ਕਰਕੇ ਪੌਣ ਤੋਂ ਪੌਣ ਨੂੰ ਗੁਰੂ ਦਾ ਨਾਮ ਦਿੱਤਾ ਹੈ। ਇਸ ਲੋਕ ਦੇ ਵਿੱਚ ਖੇਲ ਪੌਣ ਦਾ ਚੱਲਦਾ ਤੇ ਪੌਣ ਗੁਰੂ ਹੈ। ਹੁਣ ਮਨ ਜਿਹੜਾ ਹੈ ਉਹ ਇਥੋਂ ਦਾ ਰਹਿਣ ਵਾਲਾ ਨਹੀਂ, ਉਹ ਪਰਲੋਕ ਦੇ ਰਹਿਣ ਵਾਲਾ ਹੈ। ਇਸ ਕਰਕੇ ਪਰਲੋਕ ਵਿੱਚ ਸੂਖਮ ਖੇਲ ਚੱਲਦਾ ਹੈ, ਉੱਥੇ ਸ਼ਬਦ ਗੁਰੂ ਹੈ। ਇਧਰ ਪੌਣ ਗੁਰੂ ਹੈ ਅਸਥੂਲ ਦਾ, ਉਧਰ ਸ਼ਬਦ ਗੁਰੂ ਹੈ। ਉਧਰ ਸੂਖਮ ਖੇਲ, ਇਧਰ ਅਸਥੂਲ ਖੇਲ। ਉਧਰ ਅਦ੍ਰਿਸ਼ਟ ਹੈ, ਇਧਰ ਦ੍ਰਿਸ਼ਮਾਨ ਹੈ। ਇਧਰ ਸਰਗੁਣ, ਉਧਰ ਨਿਰਗੁਣ ਹੈ। ਉਹ ਫਿਰ ਸਾਨੂੰ ਅਲੱਗ ਅਲੱਗ ਗੁਰਬਾਣੀ ਸਮਝਾਈ ਜਾਂਦੇ ਨੇ। ਹੁਣ ਦੇ ਨੇ ਇਹ ਜਿਹੜਾ ਮਾਇਆ ਹੈ, ਇੱਕ ਖੇਲ ਮਾਲਕ ਨੇ ਰਚ ਦਿੱਤਾ। ਸਵੇਰੇ ਆਉਣਾ ਮਾਇਆ ਦੇ ਦੇਸ਼ ਵਿੱਚ ਤੇ ਸ਼ਾਮ ਨੂੰ ਵਾਪਸ ਜਾਣਾ। ਉਹਨੇ ਆਉਣ ਜਾਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਸ ਖੇਲ ਦੇ ਵਿੱਚ ਦਿਨ ਤੇ ਰਾਤ ਦਾ ਸਮਾਂ ਦੱਸਦਾ, ਦਿਵਸ ਰਾਤ ਦਾਈ ਦਾ ਖੇਲੇ ਸਗਲ ਜਗਤ। ਹੁਣ ਸਵੇਰੇ ਅਸੀਂ ਆਉਣਾ ਹੁੰਦਾ ਹੈ ਮਾਇਆ ਦੇ ਦੇਸ਼ ਵਿੱਚ, ਇੱਥੇ ਪੌਣ ਵਿੱਚ ਮਿਲ ਕੇ ਖੇਲਣਾ ਹੁੰਦਾ ਹੈ, ਤਰਲੋਕ ਵਿੱਚ ਆ ਜਾਣਾ ਹੁੰਦਾ ਹੈ। ਤੇ ਵਿਚਾਰਾਂ ਦਾ ਦੇਸ਼, ਇੱਥੇ ਫਿਰ ਵਿਚਾਰਾਂ ਦਾ ਰਿਸ਼ਤਾ ਸ਼ੁਰੂ ਹੁੰਦਾ ਹੈ, ਪਿਓ ਪੁੱਤ ਦਾ, ਭਰਾ ਭਰਾ ਦਾ, ਔਰਤ ਮਰਦ ਦਾ, ਸੰਗੀਆਂ ਸਾਥੀਆਂ ਦਾ।
ਜਿਸ ਨੂੰ ਤਰਲੋਕੀ ਕਹਤਾ ਹੈ। ਇਹ ਵਿਚਾਰ ਸਾਡੇ ਕੂੜ ਦੀ ਪਾਲ ਬਣ ਜਾਂਦੇ। ਉਹਦੇ ਨੇ ਅਸੀਂ ਫਿਰ ਇਹ ਕੂੜ ਦੀ ਪਾਲ ਨੂੰ ਗੁਰੂ ਦੇ ਸ਼ਬਦ ਰਾਹੀਂ ਤੋੜਿਆ। ਮੈਂ ਗੁਰ ਕੇ ਬਾਣ ਬੱਜਰ ਕਰ ਛੇਤੀ ਪ੍ਰਗਟਿਆ ਪਤ ਪ੍ਰਕਾਸ਼ਾ ਸਖਤਾਂ ਦੇ ਜੇਵੜੀ ਬਣ ਚੁੱਕਾ ਨਿਸ਼ਚੈ ਸ਼ਿਵ ਕਰਵਾਸਾ। ਇਹ ਕਾਲ ਦਾ ਜਾਲ ਗੁਰੂ ਦੇ ਮੰਤਰ ਰਾਹੀਂ ਕੱਢ ਦਿੱਤਾ। ਜਿਹੜਾ ਕਾਲ ਨੇ ਸਾਡੇ ਉੱਪਰ ਜਾਲ ਵਿਛਾਇਆ ਸੀ, ਕਿੱਥੇ ਵਿਛਾਇਆ ਸੀ ਉਹ ਦੱਸ ਰਹੇ ਨੇ, ਕਾਲ ਜਾਲ ਜੀਭ ਅਰਨੈਣੀ ਕੰਨੀ ਕਾਲ ਸੁਣੇ ਬਿਖ ਬੈਣੀ। ਇਸ ਕਾਲ ਦੇ ਜਾਲ ਨੂੰ ਕੱਟਿਆ, ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਆਪਾਂ ਦੱਸ ਰਹੇ ਨੇ, ਜਾਲ ਪਸਾਰ ਚੋਗ ਬਸਤਾਰੀ ਪੈਂਖੀ ਜਿਉ ਪਹਾਵਤ ਹੈ, ਕਹੋ ਨਾਨਕ ਬੰਧਨ ਕਾਟਨ ਕੋ ਮੈਂ ਸਤਿਗੁਰ ਪੁਰਖ ਧਿਆਵਤ ਹੈ। ਸਿਮਰਨ ਕਰ ਕਰਕੇ ਇਸ ਨੂੰ ਕੱਢ ਦਿੱਤਾ। ਉਸ ਤੋਂ ਬਾਅਦ ਜਦੋਂ ਇਹ ਕੂੜ ਦੇ ਪਾਲ ਟੁੱਟ ਗਏ, ਕਾਲ ਦਾ ਜਾਲ ਟੁੱਟ ਗਿਆ, ਤੇ ਸਾਡੇ ਅੰਦਰੋਂ ਜਿੱਥੋਂ ਨਾਮ ਨਾਲ ਲਿਵ ਟੁੱਟੇ ਸੀ ਉਸ ਨਾਲ ਜੁੜ ਗਏ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸਭ ਸੱਚੇ ਸਵਾਰੇ। ਸਾਡਾ ਜਿਸ ਨਾਮ ਨਾਲੋਂ ਲਿਵ ਟੁੱਟਣ ਤੋਂ ਬਾਅਦ ਪੌਣ ਨਾਲ ਜੋੜਿਆ ਗਿਆ ਸੀ, ਹੁਣ ਪੌਣ ਨੂੰ ਛੱਡ ਕੇ ਨਾਮ ਨਾਲ ਜੁੜ ਗਏ। ਇਹ ਸਾਨੂੰ ਸਿਖਾ ਕੇ ਭੇਜਿਆ ਸੀ ਸੰਜੋਗ ਤੇ ਵਿਜੋਗ ਦਾ ਖੇਲ, ਜਨਮ ਤੇ ਮਰਨ ਦਾ ਖੇਲ, ਵੀ ਕਿਸ ਤਰ੍ਹਾਂ ਅਸੀਂ ਨਾਮ ਨੂੰ ਛੱਡ ਕੇ ਪੌਣ ਵਿੱਚ ਸਮਾਉਣਾ ਤੇ ਪੌਣ ਨੂੰ ਛੱਡ ਕੇ ਨਾਮ ਵਿੱਚ ਸਮਾਉਣਾ ਤੇ ਆਪਦੇ ਘਰ ਵਾਪਸ ਜਾਣਾ।